ਚੋਰਾں ਦੇ ਹੌਸਲੇ ਹੋਏ ਬੁਲੰਦ ਬੇਖੌਫ ਚੋਰਾ ਨੇ ਇੱਕ ਵਕੀਲ ਦੇ ਘਰ ਨੂੰ ਬਣਾਇਆ ਆਪਣਾ ਨਿਸ਼ਾਨਾ ਦੱਸਦੀ ਹੈ ਕਿ ਇਹ ਮਾਮਲਾ ਜਲੰਧਰ ਤੋਂ ਸਾਹਮਣੇ ਆ ਰਿਹਾ ਹੈ ਜਿੱਥੇ ਵਕੀਲ ਰਾਜਕੁਮਾਰ ਭਗਤ ਨੇ ਦੱਸਿਆ ਕਿ ਉਹ ਕਿਸੇ ਕੰਮ ਲਈ ਅੱਜ ਅਦਾਲਤ ਗਿਆ ਹੋਇਆ ਸੀ ਜਿੱਥੇ ਉਸ ਦਾ ਨਵੀਨੀਕਰਨ ਦਾ ਕੰਮ ਚੱਲ ਰਿਹਾ ਸੀ ਇਸ ਦੌਰਾਨ ਦੁਪਹਿਰੇ ਉਸ ਨੂੰ ਫੋਨ ਆਉਂਦਾ ਹੈ ਕਿ ਉਸ ਦੇ ਘਰ ਵਿੱਚ ਕੋਈ ਦਾਖਲ ਹੋਇਆ ਹੈ ਉਸ ਦੇ ਘਰ ਦੇ ਤਾਲੇ ਟੁੱਟੇ ਹੋਏ ਸਨ ਜਿਸ ਤੋਂ ਬਾਅਦ ਇਲਾਕਾ ਨਿਵਾਸੀਆਂ ਦੇ ਵੱਲੋਂ ਰੋਲਾ ਪਾਇਆ ਗਿਆ ਅਤੇ ਉਕਤ ਚੋਰ ਮੌਕੇ ਤੋਂ ਫਰਾਰ ਹੋ ਗਏ ਪੀੜਤਾ ਦਾ ਦੱਸਣਾ ਹੈ ਕਿ ਜਦੋਂ ਉਹ ਘਰ ਪਹੁੰਚਿਆ ਤਾਂ ਦੇਖਿਆ ਕਿ ਮੇਨ ਗੇਟ ਦੇ ਤਾਲੇ ਟੁੱਟੇ ਹੋਏ ਸਨ ਉਸਨੇ ਦੇਖਿਆ ਕਿ ਉਸਦੇ ਘਰ ਵਿੱਚ ਚੋਰੀ ਹੋਈ ਹੈ ਚੋਰ ਨਕਦੀ ਲੈ ਕੇ ਪੈਦਲ ਹੀ ਫਰਾਰ ਹੋ ਗਏ ਦੱਸਦੀ ਹੈ ਕਿ ਉਸ ਦਾ ਕਹਿਣਾ ਹੈ ਕਿ ਤਿੰਨ ਚੋਰਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਉਹਨਾਂ ਦੱਸਿਆ ਕਿ ਚੋਰ ਉਸ ਦੀ 2 ਤੋਂ 2.5 ਲੱਖ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਈ ਨੇ ਪੀੜਤਾ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਦੂਜੇ ਪਾਸੇ ਇਸ ਮੌਕੇ ਤੇ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਜਲਦ ਹੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ ਅਤੇ ਅਗਲੇਰੀ ਕਾਨੂੰਨੀ ਕਾਰਵਾਈ ਸ਼ੁਰੂ ਕੀਤੀ ਜਾਵੇਗੀ ਆਪਣਾ ਜੀ ਰਾਜਕਮਾਰ ਭਦਰਤ ਜੀ ਕਿਹੜੀ ਹੈ ਕਿਹੜਾ ਕਿਹੜੀ ਜਗ੍ਹਾ ਐਡਵੋਕੇਟ ਜੀ ਕਿਹੜੀ ਜਗ੍ਹਾ ਤੋਂ 10 AP ਨਗਰ ਮਦੀਪ ਨਿਊ ਦਿওল ਨਗਰ ਸਰ ਕੀ ਮਾਮਲਾ ਕੀ ਹੋਇਆ ਸਰ ਮੈਂ ਕਚੇਰੀ ਗਈ ਹੋਈ ਸੀ ਸੀ ਮੈਂ ਮੈਂ ਆਪਣੇ بیٹے ਨਾਲ ਜੀ ਇਸ ਵੇਲੇ ਸਾਢੇ 8:00 ਚੜ੍ਹ ਜਾਨੇ ਹੈਗੇ ਜੀ ਉੱਥੇ ਅਸੀਂ ਮਿਸਰੀ ਲਗਾਏ ਹੋਏ ਨੇ ਸਾਡਾ ਉੱਥੇ ਜਾਣ ਮੇਸ਼ਨ ਦਾ ਕੰਮ ਚੱਲ ਰਿਹਾ ਹੈਗੇ ਕਚੇਰੀ ਤੇ ਮੈਨੂੰ 1:30 ਵਜੇ ਨਾਲ ਫੋਨ ਗਿਆ ਤੇ ਤੁਹਾਡੇ ਕਾਰਜ ਤਾਰੇ ਟੁੱਟੇ ਹੋਏ ਨੇ ਕੋਈ ਬੰਦਾ ਅੰਦਰ ਵੜਿਆ ਹੋਇਆ ਅਸੀਂ ਰੌੜਾ ਪਾ ਰਹੇ ਹੈਗੇ ਤੇ ਮੁੰਡਾ ਭੱਜ ਗਿਆ ਆ ਕੇ ਦੇਖਿਆ ਆ ਕੇ ਦੇਖ ਬਾਹਰ ਲਗੇ ਤਾਲਾ ਜਿਹੜਾ ਲੱਗਾ ਹੋਇਆ ਸੀ ਉਹ ਜਿਹੜਾ ਘੋੜਾ ਜਿਹਨੂੰ ਕਹਿੰਦੇ ਭੱਜ ਕੇ ਗਿਆ ਹੈਗਾ ਉਹ ਕੰਟ ਟੱਪ ਕੇ ਆਪਣਾ ਗੇਟ ਟੱਪ ਕੇ ਅੰਦਰ ਆਇਆ ਹੈਗਾ ਅੰਦਰ ਦੇਖਿਆ ਕਿ ਮੇਰੀ ਅਲਮਾਰੀ ਜਿਹੜੀ ਅਸੀਂ ਸੱਬਲ ਦੇ ਨਾਲ ਉਹਨਾਂ ਨੇ ਲੌਕ ਖੋਲਿਆ ਹੋਇਆ ਪਹਿਲੇ ਜਿਹੜਾ ਦਰਵਾਜ਼ੇ ਦਾ ਗੇਟ ਦਰਵਾਜ਼ਾ ਹੈਗਾ ਉਹ ਖੋਲਿਆ ਉਹਨਾਂ ਨੇ ਉਹਦੇ ਨਾਲ ਮਤਲਬ ਸੱਬਲ ਨਾਲ ਹੀ ਤਾੜ ਤੋੜ ਕੇ ਫਿਰ ਉਹਨਾਂ ਨੇ ਮਾਲ ਨੂੰ ਸੂਏ ਨਾਲ ਲੌਕ ਲਾ ਕੇ ਲਿਆ ਹੈਗਾ ਕਰੀਬ ਕਿੰਨੇ ਜਣੇ ਸੀ ਉਹ ਤਕਰੀਬਨ ਕਹਿੰਦੇ 3 ਜਣੇ ਸੀ 3 ਜਣੇ ਸੀ ਉਹ ਦੱਸਦੇ ਆਏ ਮੋਟਰਸਾਈਕਲ ਤੇ ਸੀ ਜਾਂ ਕਿਤੇ ਕੋਈ ਨਹੀਂ ਪਹਿਲੀ ਆਏ ਪਹਿਲੇ ਚਲੇ ਗਏ ਉਹ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ तकरीबन 2.5 ਲੱਖ ਦੇ ਕਰੀ ਕਰੀ ਕੈਸ਼ ਕੈਸ਼ ਆ ਤੇ ਕੋਈ 골ਡ ਵਗੈਰਾ ਨਹੀਂ 골ਡ ਵਗੈਰਾ ਕੋਈ ਨਹੀਂ ਹੈਗਾ ਨਾ ਕਪੜਾ ਕੋਈ ਨਾ ਕੋਈ ਹੋਰ 골ਡ ਵਗੈਰਾ ਕੋਈ ਇਸ ਬੰਦੇ ਨੇ ਪੁਲਿਸ ਨੂੰ ਸਿਕਾਇਤ ਕੀਤੀ ਹਾਂ ਕੀ ਕਰਤੀ ਕਿਹੜਾ ਥਾਣਾ ਪੈਂਦਾ ਜੀ ਭਾਰਗੋ ਐਮਪੀ ਥਾਣੇ ਭਾਰਗੋ ਚਲਾ ਕਰ ਪੁਲਸਾਈ ਮੌਕੇ ਤੇ ਜੀ ਸਹੀ ਵਹੀ ਬਿਨੇ ਬਿਆਨ ਲੈ ਗਏ ਹੈ ਕੋਈ ਸੀਸੀਟੀਵੀ ਫੋਟੋ ਵਗੈਰਾ ਆਈ ਕੋਈ ਸੀਸੀਟੀਵੀ ਫੋਟੋ ਕੋਈ ਆਈ ਨਹੀਂ ਹਾਲੇ ਕੋਈ ਨਹੀਂ ਉਹ ਜੀ ਆਈ ਬਸ ਰਿਪੋਰਟ ਲਿਖੀ ਉਹਨਾਂ ਨੇ ਠੀਕ ਹੈ ਹਾਂ ਉਹ ਚੱਕ ਲੇ ਬੀ ਸੀਸੀਟੀ ਇਹ ਨਾਲ ਕੋਈ ਬੰਦਾ ਨਾਮ ਦੇ ਦਿੰਦੇ ਹੰਦੇ ਬਈ ਨਬੀ ਇਹ ਬੰਦਾ ਸ਼ਾਇਦ ਇਹੀ ਹੁੰਦਾ ਹੈ। ਇਹ ਕੋਈ ਦੁਬਾਰਾ ਆਪਣਾ ਨਾਮ ਬੋਲਦੇ ਹੋ ਭਾਜੀ। ਰਾਜਕੁਮਾਰ ਭਗਤ। ਏਰੀਆ ਕਿਹੜਾ ਹੈ? ਐਡਵੋਕੇਟ 3केपी ਨਗਰ। ਨਿਧੀਕ ਨਿਊ ਦਿਵਨ ਨਗਰ। ਠੀਕ ਹੈ ਜੀ। ਹਾਂ ਜੀ ਸ਼੍ਰੀਮਾਨ ਜੀ, ਚੋਰੀ ਹੋਈ ਜੀ ਤੁਹਾਡੇ ਏਰੀਆ 'ਚ ਕੀ ਕਹਿਣਾ ਜੀ? ਉਹ ਵੀ ਟਾਈਮ 'ਚ ਚੈੱਕ ਕਰਨੇ ਤੈਸ ਤੇ। ਕਿੰਨੀਆਂ ਚੋਰੀ ਹੋਈ ਟੋੜ ਲੱਗ ਜੀ? ਫੂਟਰਾ ਮੈਨੂੰ ਇਸ ਤੋਂ ਅਨਫਰਮੇਸ਼ਨ ਮਿਲੂ। ਇੱਕ ਕੋਈ ਟਰਾਲੀ ਜੀ ਚੋਰੀ ਹੋਈ ਬੈਠੀ। ਟਰਾਲੀ ਉਹ ਮੇਨ ਰੋਡ ਤੇ ਲਾ ਕੇ ਜਾਂਦੀ ਹੈ ਟਰਾਲੀਆਂ। ਕੋਈ ਫਰਾਕੀ ਨਹੀਂ ਕਰਦਾ। ਕਿ ਤੇ ਅੱਜ ਜਿਹੜੀ ਆ ਵਾਲੀ ਚੋਰੀ ਹੋਈ ਹੈ ਇਹ ਕਿੰਨੀ ਆਈ ਇਹਨਾਂ ਨੇ ਕੈਮਰੇ ਤੇ ਕਰਕੇ ਦੇਖੇ ਕਿੰਨੇ ਕਿੰਨਾ ਨੁਕਸਾਨ ਕਿਨੂੰ ਆਇਆ ਲਾ ਬਾਈ ਉਹਨਾਂ ਨੇ ਦੇ 2.5 ਲੱਖ ਰੁਪਏ ਲਖਾਇਆ ਸੀ ਨਾਮ ਦੀ ਵਾਲੀ ਠੀਕ ਹੈ